ਸਵਾਗਤ ਹੈ ਪਿੰਡ ਉੱਭਾ, ਜਿਲ੍ਹਾ ਮਾਨਸਾ। ਬਾਈ ਜੱਸੇ ਦੇ ਘਰੋਂ ਵੀਡੀਓ ਲੈ ਕੇ ਆਏ ਆ, ਚੌਥੀ ਵੀਡੀਓ ਆਪਣੀ। ਤੀਜੇ ਸੂਏ ਵਾਸਤੇ ਮੱਝ ਆ, ਦਿਨ ਹੋ ਗਏ 8 ਸੂਈ ਨੂੰ, 11 ਲੀਟਰ ਦੁੱਧ ਤਿਆਰ ਆ, ਮਾਗਰ ਫੀਮੇਲ ਕਾਫ ਹੈ, ਮਾਗਰ ਵੀ ਆ ਗਈ ਕੱਟੀ ਕਰਮ ਵਾਲੀ ਦੇ। ਜੇ ਤੁਹਾਨੂੰ ਮੈਂ ਕਰਮ ਵਾਲੀ ਦੀ ਗੱਲ ਕਰਾਂ, ਹਵਾਨਾ ਦਿਖਾਵਾਂ, ਥੋੜਾ ਜਿਹਾ ਉਪਰਾਪਣ ਜ਼ਰੂਰ ਕਰਦੀ ਹੈ। ਸੋਹਣਾ ਮੋਟਾ ਚਵਾਈ ਵਾਲਾ ਥਣ ਲੱਗਿਆ, ਅਗਾੜੀ ਪਛਾੜੀ ਜਮਾ ਸੂਤ ਲਾ ਲਿਓ ਬਰਾਬਰ ਹੈ। ਸਿੰਗਲ ਹੱਡੀ ਚ ਆ ਗਈ, ਚੰਗੀ ਹੈ ਕਰਮ ਵਾਲੀ। ਬਾਕੀ ਸਿੰਗ ਸੁੰਗ ਵੀ ਨੇੜਿਓਂ ਮੋੜਿਆ ਤੇ ਕੱਦ ਕਾਠ ਵੀ ਵਧੀਆ। ਇਹਦੀ ਸਾਰੀ ਜਾਣਕਾਰੀ, ਸਾਰੀ ਡਿਟੇਲ ਆਪਾਂ ਬਾਈ ਜੱਸੇ ਤੋਂ ਲੈਨੇ ਆ, ਜੱਸੇ ਨਾਲ ਕਰਦੇ ਆ ਗੱਲ। ਆ ਜਾ ਬਾਈ ਜੱਸੇ, ਕੀ ਹਾਲ ਆ ਬਾਈ?
ਠੀਕ ਆ ਬਾਈ, ਵਧੀਆ।
ਹੋ ਠੀਕ ਹੈ ਜੀ?
ਹਾਂ, ਵਧੀਆ ਬਾਈ, ਵਧੀਆ। ਹਾਂ।
ਕਿੰਨਵਾਂ ਸੂਆ ਆ ਗਿਆ ਬਾਈ?
ਤੀਜਾ ਬਾਈ।
ਤੀਜਾ ਸੂਆ, ਦੁੱਧ ਕਿੰਨਾ ਤਿਆਰ ਹੈ ਜਮਾ ਤਸੱਲੀ ਵਾਲਾ?
11 ਲੀਟਰ ਬਾਈ, ਡੱਬੇ ਭਰ ਕੇ ਲੈ ਜਾਣਗੇ।
ਠੀਕ
ਜਿਹੜਾ ਉੱਤੇ ਆ ਉਹਦਾ ਮੈਨੂੰ ਛੱਡ ਜਾਣਗੇ।
ਠੀਕ ਹੈ, 11 ਲੀਟਰ ਦੁੱਧ ਤਿਆਰ ਹੈ।
ਹਾਂ।
ਕੰਡਾ ਲਵਾਵਾਂਗੇ।
ਹਾਂ, ਕੰਡਾ ਮਰਵਾ ਦੀਂ।
ਠੀਕ ਹੈ।
ਹਾਂ।
ਤਸੱਲੀ ਹੋਊ?
ਲੈ।
ਲੋ, ਕਰਮ ਵਾਲੀ ਜਿਹੜਾ ਸੱਚੀ ਸੁੱਚੀ ਬੋਲੀ ਬੋਲਦਾ, 11 ਲੀਟਰ ਦੁੱਧ ਤਿਆਰ ਹੈ। ਕਹਿੰਦਾ ਚਾਹੇ ਕੰਡੇ ਤੇ ਧਰ ਲਿਓ, ਠੰਡਾ ਕਰਕੇ ਤੋਲ ਦੂ ਕਹਿੰਦਾ। ਦਿਨ ਹੋ ਗਏ ਸੂਈ ਨੂੰ 8 ਬਾਈ, ਹਨਾ? ਸੂਆ ਆ ਗਿਆ ਠੀਕ ਹੈ, ਕਿੰਨਾ ਦੁੱਧ ਪਾ ਦੂ ਜੱਸੇ?
ਸੱਤ ਹੋ ਗਿਆ, ਅੱਠਵਾਂ ਤਿਆਰ ਆ। 15 ਤਾਂ ਤਿਆਰੀ ਹੈ ਯਾਰ।
ਠੀਕ ਹੈ, ਤੇ ਮਾੜਾ ਜਿਹਾ ਲੰਮਾ ਗੇੜਾ ਦਵਾ ਦੇ।
ਲੰਮਾ ਦਵਾ ਦਿੰਨੇ ਆ, ਇਹ ਬੜੀ ਗੱਲ ਆ।
ਮੋਟਾ ਥਣ ਲੱਗਿਆ ਚਵਾਈ ਵਾਲਾ, ਤੁਰਦੀ ਨੂੰ ਚੈੱਕ ਕਰ ਲਓ ਕਰਮ ਵਾਲੀ ਨੂੰ। ਉਹ ਲਈ ਫਿਰਦਾ ਬਾਈ, ਵਜਨ ਵਿੱਡ ਵੀ ਚੰਗਾ ਆ ਗਿਆ।
ਮੈਂ ਇਹ ਤੇ ਆਊ ਬੱਚੇ ਤੇ ਹੀ।
ਹਾਂ, ਬੱਚੇ ਦਾ ਕਰਦੀ ਹੈ ਹਨਾ।
ਬਾਹਲਾ ਜ਼ਿਆਦੇ ਕਰਦੀ ਆ, ਤਾਂ ਪਰੇ ਨਹੀਂ ਹੋ।
ਲੈ ਜੱਸਿਆ, ਚਲਦੀ ਚਲਦੀ ਵੀਡੀਓ 'ਚ ਪਹਿਲਾਂ ਐਡਰੈਸ ਬੋਲ ਦੇ।
ਐਡਰੈਸ ਤਾਂ ਬਾਈ ਮਾਨਸਾ ਦਾ ਜ਼ਿਲ੍ਹਾ ਹੀ ਆਪਣਾ ਦੇਖਾ।
ਹਾਂ।
ਪਿੰਡ ਉੱਭਾ।
ਫੋਨ ਨੰਬਰ ਕਿੰਨਾ ਬਾਈ?
95015।
ਠੀਕ ਹੈ।
14345।
ਸੂਆ ਆ ਗਿਆ ਤੀਜਾ।
ਹਾਂਜੀ।
ਜਮਾ ਤਸੱਲੀ ਵਾਲਾ ਦੁੱਧ ਕਿੰਨਾ ਤਿਆਰ ਹੈ?
11 ਲੀਟਰ ਬਾਈ, ਡੱਬੇ ਭਰ ਕੇ ਦੇਵਾਂਗੇ, ਹੋਰ ਉਸ ਤੋਂ ਵਧੂਗਾ ਹੀ, ਘਟਦਾ ਨਹੀਂ।
ਠੀਕ ਹੈ, ਕੰਡਾ ਮਰਵਾਵਾਂਗੇ, ਦੇਖ ਲਾ।
ਬਾਈ ਯਾਰ, ਕੰਡਾ ਮਰਵਾ ਲਿਓ ਚਾਹੇ ਡੱਬੇ ਭਰ ਲਿਓ, ਉਸ ਤੋਂ ਵਧੂਗਾ। ਜੇ ਕੰਡੇ ਡੱਬੇ ਭਰਨੇ ਆ ਤਾਂ ਵਧੂਗਾ।
ਠੀਕ ਹੈ।
ਜੇ ਕੰਡੇ ਤੋਂ ਐ ਨਹੀਂ ਪਤਾ, ਉਹ ਕੰਡੇ ਤੋਂ ਹੀ ਵਧੂਗਾ।
ਲਓ ਵੀ ਸੱਜਣੋ, ਠੰਡਾ ਕਰਕੇ ਕਹਿੰਦਾ 11 ਲੀਟਰ ਤਿਆਰ ਹੈ, 8 ਦਿਨ ਹੋ ਗਏ ਸੂਈ ਨੂੰ, ਮਾਗਰ ਫੀਮੇਲ ਕੱਟੀ ਆ, ਨਾੜੂਆ ਨਾਲ ਹੈ।
ਬਾਕੀ ਇਹ ਵੀ ਸੀਮਨ ਵਧੀਆ ਭਰਿਆ ਹੋਇਆ।
ਠੀਕ ਹੈ, ਚੰਗੇ ਸੀਮਨ ਦੀ ਆ ਗਈ।
ਹਾਂ।
ਜੱਸੇ, ਲੈ ਹੁਣ ਨਾ ਇੱਕ ਐਂ ਦੱਸ ਦੇ, ਰੇਟ ਕਿੰਨਾ ਕਰਦਾ?
ਰੇਟ ਤਾਂ ਯਾਰ ਇਹ ਤੇ ਕਰ ਲਾਂਗੇ।
ਫੋਨ ਤੇ?
ਹਾਂ।
ਬਾਹਲਾ ਤਾਂ ਨਹੀਂ ਕਰਦਾ?
ਜਮਾ ਹੀ ਨਹੀਂ ਕਰਦਾ।
ਜਮਾ ਬਾਹਲਾ ਨਾ ਕਰੀਂ।
ਜਮਾ ਹੀ ਨਹੀਂ ਕਰਦਾ।
ਲਓ ਵੀ ਸੱਜਣੋ, ਬੰਦਾ ਨਰਮ ਹੈ, ਰੇਟ ਕਹਿੰਦਾ ਜਾਇਜ਼ ਕਰੂੰਗਾ, ਚਾਹੇ ਦੁੱਧ ਪੀਣ ਵਾਲਾ ਲੈ ਜੇ, ਚਾਹੇ ਵਪਾਰੀ ਲੈ ਜੇ। ਸੋਹਣਾ ਮੋਟਾ ਚਵਾਈ ਵਾਲਾ ਥਣ ਲੱਗਿਆ।
ਜੇ ਹੁਣ ਮੇਰੀ ਗੱਲ ਸੁਣੋ।
ਕਰਮ ਵਾਲੀ ਨੂੰ। ਆਹ ਦੇਖ ਲਓ ਹਵਾਨਾ।
ਜੇ ਹੁਣ ਮੇਰੀ ਗੱਲ ਸੁਣੋ, ਜੇ ਬਈ ਇੱਥੇ ਨਾ ਰੇਟ ਕਰ ਦਿੰਦੇ ਆ, ਵਪਾਰੀ ਭਾਈ ਗੁੱਸੇ ਹੁੰਦੇ ਆ।
ਠੀਕ ਹੈ ਬਾਈ। ਲਓ ਵੀ ਬਾਈ ਦੀ ਗੱਲ ਜੱਸੇ ਦੀ ਵੀ ਸਿਆਣੀ ਹੈ। ਚਲੋ।
ਇੱਥੇ ਰੇਟ ਦੀ ਭਾਫ ਨਿਕਲ ਜਾਂਦੀ।
ਠੀਕ ਹੈ, ਮਾਣ ਤਾਣ ਕਰਦੀਂ ਰੇਟ ਚ।
ਮਾਣ ਤਾਣ ਕਰਦੇ ਆ ਯਾਰ।
ਲਓ ਵੀ ਕੋਈ ਮਰਜ਼ੀ ਚੋ ਲੇ ਜੱਸੇ ਫਿਰ।
ਜਿਹੜਾ ਬੁੜੀ ਚੋ ਲੇ, ਬੰਦਾ ਚੋ ਲੇ, ਜਵਾਕ ਚੋ ਲੇ।
ਠੀਕ ਹੈ। ਲਓ ਵੀ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ। ਅੱਜ ਦੀ ਵੀਡੀਓ ਪਿੰਡ ਉੱਭਾ, ਜ਼ਿਲ੍ਹਾ ਮਾਨਸਾ ਤੋਂ ਰਹੂਗੀ, ਜੱਸੇ ਨੰਬਰਦਾਰ ਦੇ ਘਰੋਂ। ਚੰਗੇ ਪਸ਼ੂ ਲਿਆਉਂਦਾ ਕਹਿੰਦਾ ਸੂਈ ਦੇ ਨਖਾਰੇ ਸਾਈ ਦੀ ਕੱਢ ਕੇ। ਬਾਕੀ ਤਸੱਲੀ ਤੁਸੀਂ ਕੋਲੇ ਆ ਕੇ ਆਪਦੀ ਆਪ ਕਰ ਲਿਓ। ਧੰਨਵਾਦ ਜੀ।